ਬੰਦੇ ਦਾ ਹਿਰਦਾ ਸੱਚਾ ਹੋਵੇ ਨਾ, ਮਰਿਆਂ ਤੋਂ ਬਾਅਦ ਕਬਰਾਂ 'ਚੋਂ ਵੀ ਖੁਸ਼ਬੂਆਂ ਆਉਣ ਲੱਗ ਜਾਂਦੀਆਂ। ਆਹ ਗੱਲ ਸੁਣੋ, ਇੱਕ ਸੰਤ ਮਹਾਤਮਾ ਦਾ ਕਿਸੇ ਕਬਰਾਂ ਦੇ ਵਿੱਚ ਦੀ ਲੰਘਣਾ ਹੋਇਆ ਅਤੇ ਉੱਥੋਂ ਨਾ ਇੱਕ ਕਬਰ ਦੇ ਵਿੱਚੋਂ ਬਹੁਤ ਸੋਹਣੀ ਮਹਿਕ ਆਵੇ, ਖੁਸ਼ਬੂ ਆਵੇ। ਕਬਰਾਂ ਹੋਰ ਵੀ ਬਹੁਤ ਉੱਥੇ, ਪਰ ਇੱਕ ਕਬਰ ਦੇ ਵਿੱਚੋਂ ਮਹਿਕ ਆਵੇ। ਉੱਥੇ ਜਿਹੜਾ ਮੰਨ ਲਓ ਕਬਰਾਂ ਦੇ ਕੋਈ ਲਾਗੇ ਘਰ ਸੀ, ਉਹਨੂੰ ਪਤਾ ਕਰਿਆ ਵੀ ਉਹ ਸੰਤ ਮਹਾਤਮਾ ਨੇ, ਕਹਿੰਦੇ ਵੀ ਇਹ ਕਿਹਦੀ ਕਬਰ ਹੈ? ਉਹ ਕਹਿੰਦੇ ਵੀ ਇੱਥੋਂ ਐਂ ਕਰਕੇ ਆਪਣੇ ਪਿੰਡ ਦੇ ਵਿੱਚੋਂ ਲਾਗੇ ਆ, ਪਿੰਡ ਦੇ ਵਿੱਚੋਂ ਆ ਕੋਈ ਇਨਸਾਨ, ਉਹਦੀ ਆ। ਉਹ ਘਰੇ ਗਿਆ, ਘਰੇ ਜਾ ਕੇ ਉਹਦੀ ਬੀਬੀ ਸੀਗੀ, ਮੰਨ ਲਓ ਉਹਦੇ ਘਰਾਂ ਵਾਲੀ ਸੀਗੀ, ਉਹਦਾ ਪਤੀ ਗੁਜ਼ਰ ਗਿਆ ਸੀ। ਕਹਿੰਦਾ ਉਹ ਸੰਤ ਮਹਾਤਮਾ ਉਹਨੂੰ ਕਹਿੰਦੇ, ਬੀਬੀ, ਤੇਰੇ ਘਰਾਂ ਵਾਲੇ ਦੀ ਡੈਥ ਹੋ ਗਈ? ਹਾਂਜੀ, ਕਹਿੰਦੇ ਉਹ ਮੌਤ ਹੋ ਗਈ ਉਹਦੀ। ਕਹਿੰਦੇ ਕੀ ਕਾਰਨ? ਕਹਿੰਦੇ ਵੀ ਵੈਸੇ ਹੀ ਬਿਮਾਰ ਹੋ ਕੇ ਮਰ ਗਏ। ਕਹਿੰਦੇ ਅੱਛਾ। ਕਹਿੰਦੇ ਉਹ ਕੋਈ ਸੰਤ ਮਹਾਤਮਾ ਸੀ? ਕਹਿੰਦੇ ਨਹੀਂ। ਕੋਈ ਬ੍ਰਹਮ ਗਿਆਨੀ ਸੀ? ਕਹਿੰਦੇ ਨਹੀਂ। ਕਹਿੰਦੇ ਕੋਈ ਉਹ ਪੜ੍ਹਦਾ ਸੀ? ਉਹ ਕਹਿੰਦੇ ਨਹੀਂ, ਉਹ ਤਾਂ ਅਨਪੜ੍ਹ ਸੀਗਾ, ਵੀ ਪੜ੍ਹਿਆ ਲਿਖਿਆ ਵੀ ਨਹੀਂ ਸੀ। ਕੋਈ ਫਾਰਸੀ ਵਗੈਰਾ ਕੋਈ ਜਾਣਦਾ ਸੀ? ਕਹਿੰਦੇ ਨਹੀਂ, ਕੁਛ ਨਹੀਂ ਜਾਣਦਾ ਸੀ। ਅੱਛਾ, ਅਤੇ ਉਹ ਨਿਤਨੇਮ ਦੇ ਵਿੱਚ ਪੱਕਾ ਸੀ? ਕਹਿੰਦੇ ਨਹੀਂ, ਉਹ ਕੰਮ ਕਰਦਾ ਸੀ ਬਸ। ਅਤੇ ਕਹਿੰਦੇ ਫਿਰ ਹੋਰ ਕੋਈ ਇਹੋ ਜਿਹਾ ਕੋਈ ਜ਼ਿੰਦਗੀ ਦੇ ਵਿੱਚ ਸੀ ਜਿਹੜਾ ਵੀ ਉਹ ਡੇਲੀ ਕਰਦੇ ਹੋਣ? ਹਾਂ, ਕਹਿੰਦੇ ਇੱਕ ਕੰਮ ਡੇਲੀ ਕਰਦੇ ਸੀ ਉਹ। ਉਹ ਅਨਪੜ੍ਹ ਸੀ, ਕੋਈ ਭਾਸ਼ਾ ਨਹੀਂ ਜਾਣਦਾ ਸੀ, ਕੋਈ ਫਾਰਸੀ ਨਹੀਂ ਜਾਣਦਾ ਸੀ, ਉਹ ਕੁਰਾਨ ਦੇਖਦੇ ਸੀ ਖੋਲ੍ਹ ਕੇ। ਫੇਰ ਬੀਬੀ ਕਹਿੰਦੇ ਉਹ ਹਰ ਲਾਈਨ ਦੇ ਉੱਤੇ ਹੱਥ ਧਰ ਕੇ, ਹਰ ਅੱਖਰ ਦੇ ਉੱਤੇ ਹੱਥ ਧਰ ਕੇ ਇਹ ਕਹਿੰਦੇ ਸੀ, ਹੇ ਅਕਾਲ ਪੁਰਖ, ਹੇ ਸੱਚੇ ਪਾਤਸ਼ਾਹ, ਆਹ ਵੀ ਸੱਚ ਹੈ, ਆਹ ਵੀ ਸੱਚ ਹੈ, ਆਹ ਵੀ ਸੱਚ ਹੈ। ਵੀ ਹਰ ਗੱਲ ਨੂੰ ਉਹਦੇ ਵਿੱਚ ਲਿਖੀ ਹੋਈ ਨੂੰ ਇਹ ਕਹਿੰਦੇ ਸੀ ਵੀ ਆਹ ਵੀ ਤੇਰੀ ਸੱਚ ਹੈ, ਆਹ ਵੀ ਤੇਰੀ ਸੱਚ ਹੈ, ਆਹ ਵੀ ਤੇਰੀ ਸੱਚ ਹੈ। ਕਹਿੰਦਾ ਬੀਬੀ ਅੱਛਾ? ਕਹਿੰਦਾ ਹਾਂ। ਦੇਖੋ ਬਾਈ, ਉਹ ਇਨਸਾਨ ਜਿਹੜਾ ਇਹ ਗੱਲ ਨੂੰ ਹਰੇਕ ਲਿਖੇ ਹੋਏ ਉਸ ਪਰਮਾਤਮਾ ਦੇ ਅਕਸ਼ਰ ਨੂੰ ਇਹ ਵੀ ਸੱਚ ਹੈ, ਇਹ ਵੀ ਸੱਚ ਹੈ, ਇਹ ਕਹਿ ਕੇ ਦੁਨੀਆ ਤੋਂ ਜਾਂਦਾ ਹੈ ਅਤੇ ਉਹਦੀ ਕਬਰ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ। ਅਤੇ ਆਪਾਂ ਸਾਰਾ ਕੁਛ ਪੜ੍ਹਨ ਵੀ ਜਾਣਦੇ ਹਾਂ, ਸੁਣਨ ਵੀ ਜਾਣਦੇ ਹਾਂ, ਅਤੇ ਆਪਾਂ ਫਿਰ ਵੀ ਉੱਧਰ ਧਿਆਨ ਨਹੀਂ ਕਰਦੇ। ਅਤੇ ਜੇ ਆਪਾਂ ਉੱਧਰ ਧਿਆਨ ਕਰੀਏ ਤਾਂ ਉਹ ਪਰਮਾਤਮਾ ਤੱਕ ਆਪਾਂ ਪਹੁੰਚ ਸਕਦੇ ਹਾਂ। ਇੱਕ ਇਨਸਾਨ ਨੂੰ ਕੋਈ ਸੁੱਧ ਬੁੱਧ ਨਹੀਂ ਸੀ, ਕੁਛ ਨਹੀਂ ਸੀ, ਉਹ ਫਿਰ ਵੀ ਆਹ ਵੀ ਸੱਚ ਹੈ, ਆਹ ਵੀ ਸੱਚ ਹੈ ਕਰ ਕਰਕੇ ਪਰਮਾਤਮਾ ਨੂੰ ਪਾ ਹੀ ਗਿਆ, ਜਿਹੜੇ ਦੇ ਬਈ ਕਬਰਾਂ 'ਚੋਂ ਖੁਸ਼ਬੂ ਆਉਂਦੀ ਸੀ। ਅਤੇ ਆਪਾਂ ਉਹਦੇ ਵਰਗਾ ਦ੍ਰਿੜ ਹਿਰਦਾ ਬਣਾ ਕੇ ਦੇਖੀਏ, ਅਤੇ ਜੇ ਬਣ ਗਿਆ ਤਾਂ ਕੀ ਪਤਾ ਆਪਾਂ ਵੀ ਸਵਰਗਾਂ 'ਚ ਵਗ ਜਾਈਏ ਬਾਈ ਜੀ। ਤੁਹਾਡਾ ਬਾਈ ਬਿੱਟੂ, ਵੀਡੀਓ ਸ਼ੇਅਰ ਕਰਿਓ।